ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਗੁਰੂ ਜੀ ਦੀ ਬਰਾਤ ਦੀ ਚੜ੍ਹਾਈ। ਗੁਰੂ ਜੀ ਦੇ ਵਿਆਹ ਦਾ ਦਿਨ ਆ ਗਿਆ ਤਾਂ ਸਾਰੀ ਤਿਆਰੀ ਕਰਵਾ ਦਿੱਤੀ ਗਈ। ਉਸ ਸਮੇਂ ਗੁਰੂ ਜੀ ਵੱਲੋਂ ਸਾਰੀ ਬਰਾਤ ਨੂੰ ਸਰੋਪਾਉ ਅਤੇ ਪੁਸ਼ਾਕਾਂ ਦੇ ਕੇ ਸਜਾ ਦਿੱਤਾ। ਸ੍ਰੇਸ਼ਟ ਮਾਤਾ ਗੁਜਰੀ ਜੀ ਨੇ ਹਿਰਦੇ ਵਿੱਚ ਆਨੰਦ ਧਾਰਨ ਕਰਕੇ ਆਪਣੇ ਸੁਪੁੱਤਰ ਸਤਿਗੁਰੂ ਜੀ ਨੂੰ ਕੋਲ ਬੁਲਾਇਆ ਅਤੇ ਵੱਡੇ ਵਿਹੜੇ ਦੇ ਵਿੱਚ ਚੰਦਨ ਦੀ ਸੁੰਦਰ ਚੌਂਕੀ ਢਹਾ ਕੇ ਗੁਰੂ ਜੀ ਨੂੰ ਬਿਠਾ ਦਿੱਤਾ। ਗੁਰੂ ਜੀ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਕੇ ਸੁੰਦਰ ਸੁਹਾਗਣ ਇਸਤਰੀਆਂ ਗੀਤ ਗਾ ਰਹੀਆਂ ਸਨ। ਵਾਹਿਗੁਰੂ, ਆਪਾਂ ਸਰਬਣ ਕਰਦੇ ਹਾਂ ਗੁਰੂ ਸਾਹਿਬ ਜੀ ਦੀ ਜੀਵਨੀ 'ਚ ਵੀ ਕਿਵੇਂ ਕੁਛ ਹੋ ਰਿਹਾ ਸੀ। ਉਹ ਗੁਰੂ ਜੀ ਦੇ ਸਰੀਰ ਤੇ ਬਟਨਾ ਮਲ ਰਹੀਆਂ ਸਨ, ਜਿਸ ਦੇ ਵਿੱਚੋਂ ਬਹੁਤ ਜ਼ਿਆਦਾ ਸੁਗੰਧੀ ਅਤੇ ਮਹਿਕਦੀ ਗੁਰੂ ਜੀ ਦੇ ਸਾਰੇ ਅੰਗ ਮਲ ਕੇ ਸੁੰਦਰ ਬਣਾ ਦਿੱਤੇ। ਉਹਨਾਂ ਨੇ ਗੁਰੂ ਜੀ ਦੀਆਂ ਹਾਥੀ ਦੀ ਸੁੰਡ ਵਰਗੀਆਂ ਬਾਹਾਂ ਨੂੰ ਫੜ ਕੇ ਬਟਨਾ ਮਲਿਆ। ਫਿਰ ਪਾਣੀ ਲਿਆ ਕੇ ਚੰਗੀ ਤਰ੍ਹਾਂ ਇਸ਼ਨਾਨ ਕਰਵਾਇਆ ਅਤੇ ਗੁਰੂ ਜੀ ਦੇ ਮੁਖ ਨੂੰ ਧੋ ਕੇ ਸੁੰਦਰ ਬਣਾ ਦਿੱਤਾ। ਗੁਰੂ ਜੀ ਨੇ ਫਿਰ ਸਰੀਰ ਦੇ ਉੱਤੇ ਪੀਲੇ ਵਸਤਰ ਪਹਿਨ ਲਏ ਅਤੇ ਸਗਨਾਂ ਦੇ ਨਾਲ ਹੱਥ ਦੇ ਵਿੱਚ ਕੰਗਣਾ ਬੰਨ੍ਹ ਲਿਆ ਸੀ। ਉਹਨਾਂ ਨੇ ਸ੍ਰੇਸ਼ਟ ਸੁੰਦਰ ਵਸਤਰ ਅਤੇ ਗਹਿਣੇ ਪਹਿਨ ਲਏ। ਸਿਰ ਤੇ ਸ੍ਰੇਸ਼ਟ ਸੁੰਦਰ ਦਸਤਾਰ ਬੰਨ੍ਹ ਲਈ ਸੀ। ਉਸ ਦਸਤਾਰ ਦੇ ਉੱਪਰ ਜਿਗਾ ਬਹੁਤ ਹੀ ਚਮਕ ਰਹੀ ਸੀ, ਜਿਹੜੀ ਕਿ ਗੋਲ ਮੋਤੀਆਂ ਅਤੇ ਹੀਰਿਆਂ ਨਾਲ ਜੜੀ ਹੋਈ ਸੀ। ਵੱਡੇ ਵੱਡੇ ਪੰਨੇ ਇਸ ਤਰ੍ਹਾਂ ਸੁੰਦਰ ਲੱਗ ਰਹੇ ਸਨ ਕਿ ਉਹ ਸਾਰੇ ਕਤਾਰ ਬੰਨ੍ਹਵੀਂ ਸੁੰਦਰਤਾ ਸਹਿਤ ਲਟਕ ਰਹੇ ਸਨ। ਉੱਚੀ ਲੱਗੀ ਹੋਈ ਕਲਗੀ ਜਗਦੀ ਜੋਤ ਦੇ ਵਾਂਗ ਪ੍ਰਕਾਸ਼ਦੀ ਸੀ। ਉਸ ਦੇ ਮੋਤੀਆਂ ਦੇ ਗੁੱਛੇ ਅਤੇ ਹੀਰੇ ਚਮਕ ਰਹੇ ਸਨ। ਗੁਰੂ ਜੀ ਦਾ ਗੋਲਾਕਾਰ ਮੁਖੜਾ ਚੰਦਰਮਾ ਦੇ ਵਾਂਗ ਸੁੰਦਰ ਸੀ, ਜਿਸ ਦੇ ਵਿੱਚ ਅੰਮ੍ਰਿਤ ਰੂਪੀ ਬਹੁਤ ਹੀ ਮਿੱਠੇ ਵਚਨ ਸਨ। ਗੱਲ੍ਹਾਂ ਉੱਪਰ ਗੋਲ ਕੁੰਡਲ ਲਮਕ ਰਹੇ ਸਨ। ਉਹਨਾਂ ਦੀ ਅਮੋਲਕ ਉਸਤਤ ਦੀ ਤੁਲਨਾ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ। ਗੁਰੂ ਜੀ ਦੇ ਗਲ ਦੇ ਵਿੱਚ ਮੋਤੀਆਂ ਦੀ ਵੱਡੀ ਮਾਲਾ ਪਾਈ ਹੋਈ ਸੀ ਅਤੇ ਡੋਲਿਆਂ ਦੇ ਵਿੱਚ ਪਹਿਨੇ ਹੋਏ ਭੁਜਦੰਡਾਂ ਦੀ ਸੁੰਦਰਤਾ ਬਹੁਤ ਚਮਕਦੀ ਸੀ। ਸੋਨੇ ਦੇ ਜੜਾਊ ਕੜੇ ਹੱਥ ਵਿੱਚ ਪਹਿਨੇ ਹੋਏ ਸਨ ਅਤੇ ਸ਼ਾਂਪਾਂ ਤੇ ਛੱਲਿਆਂ ਦੀ ਸ਼ੋਭਾ ਸੁੰਦਰ ਛਾਈ ਹੋਈ ਸੀ। ਹੱਥ ਵਿੱਚ ਬੰਨ੍ਹਿਆ ਕੰਗਣਾ ਬਹੁਤ ਸ਼ੋਭਾ ਪਾ ਰਿਹਾ ਸੀ। ਪਹਿਨੇ ਹੋਏ ਪੀਲੇ ਰੰਗ ਦੇ ਕੱਪੜੇ ਬਹੁਤ ਹੀ ਚਮਕ ਰਹੇ ਸਨ। ਗਹਿਣੇ ਜੋ ਬਹੁਤ ਹੀ ਸੁੰਦਰ ਸ਼ੋਭਾ ਵਾਲੇ ਸਨ ਅਤੇ ਜਿਨ੍ਹਾਂ ਦੇ ਵਿੱਚ ਜਵਾਹਰਾਂ ਹੀਰਿਆਂ ਦੀ ਜੋਤੀ ਬਹੁਤ ਚਮਕ ਵਾਲੀ ਸੀ, ਉਹ ਸਾਰੇ ਗਹਿਣੇ ਸੋਨੇ ਦੀ ਜੜਤ ਦੇ ਵਿੱਚ ਜੜੇ ਹੋਏ ਸਨ, ਜਿਨ੍ਹਾਂ ਦੇ ਪਾਉਣ ਨਾਲ ਸੱਚਮੁੱਚ ਸ਼ੋਭਾ ਪ੍ਰਗਟ ਹੁੰਦੀ ਸੀ। ਗੁਰੂ ਜੀ ਦੇ ਸਿਰ ਉੱਪਰ ਛਤਰ ਝੁੱਲ ਰਿਹਾ ਸੀ। ਚੌਰ ਸੁੰਦਰ ਤਰੀਕੇ ਨਾਲ ਇਵੇਂ ਇੱਧਰ ਉੱਧਰ ਚੱਲਦਾ, ਜਿਵੇਂ ਇੰਦ ਇੰਦਰਾਣੀ ਨੂੰ ਵਿਆਹੁਣ ਵਾਸਤੇ ਆਪਣੇ ਤਨ ਨੂੰ ਸ਼ਿੰਗਾਰ ਕੇ ਵੱਡੀ ਸ਼ੋਭਾ ਪਾ ਰਿਹਾ ਹੋਵੇ। ਆਪਣੇ ਚੰਦ ਵਰਗੇ ਸੁਪੁੱਤਰ ਨੂੰ ਵੇਖ ਕੇ ਮਾਤਾ ਗੁਜਰੀ ਜੀ ਦੇ ਮਨ ਵਿੱਚ ਬੜਾ ਆਨੰਦ ਪੈਦਾ ਹੋ ਗਿਆ। ਉੱਥੇ ਗੋਰੇ ਸਰੀਰ ਵਾਲੀਆਂ, ਮਹੀਨ ਵਸਤਰਾਂ ਵਾਲੀਆਂ ਤੇ ਬਹੁਤੇ ਗਹਿਣੇ ਵਾਲੀਆਂ ਜਵਾਨ ਇਸਤਰੀਆਂ ਮਾਨੋ ਸੋਨੇ ਨਾਲ ਮੜ੍ਹੀਆਂ ਹੋਈਆਂ ਸਨ। ਉਹ ਵਾਰ-ਵਾਰ ਬਹੁਤ ਗੀਤ ਗਾਉਂਦੀਆਂ, ਜਿਨ੍ਹਾਂ ਦੇ ਕੰਠ ਕੋਇਲ ਵਰਗੇ ਸਨ ਅਤੇ ਹਿਰਦੇ ਬਹੁਤ ਖੁਸ਼ ਸਨ। ਉਹ ਗੁਰੂ ਜੀ ਦੇ ਸਰੂਪ ਨੂੰ ਵੇਖ ਕੇ ਬਿਲਹਾਰੇ ਜਾ ਰਹੀਆਂ ਸਨ। ਗੁਰੂ ਜੀ ਦੀ ਬੇਮਿਸਾਲ ਸੁੰਦਰਤਾ ਨੂੰ ਵੇਖ ਕੇ ਉਹਨਾਂ ਦੇ ਹਿਰਦੇ ਉਤਸ਼ਾਹਿਤ ਹੋ ਰਹੇ ਸਨ। ਗੁਰੂ ਜੀ ਕੁੱਲ ਕਹੀ ਦੀਆਂ ਰੀਤਾਂ ਕਰਕੇ ਬਾਹਰ ਆਏ ਤਾਂ ਉਹ ਦਰਵਾਜ਼ੇ ਵਿੱਚ ਖੜ੍ਹੇ ਹੋਏ ਸੁੰਦਰ ਸ਼ੋਭ ਰਹੇ ਸਨ। ਉਸ ਵੇਲੇ ਵੱਡੇ ਨਗਾਰੇ ਉੱਤੇ ਡਗਾ ਲਗਾਇਆ ਤਾਂ ਧੌਂਸੇ ਦੀ ਚਮਕ ਪੈਦਾ ਹੋਈ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ ਜੀ।